ਤੁਸੀਂ ਸਹੀ ਸੁਣ ਰਹੇ ਆ, ਦੇਖ ਵੀ ਰਹੇ ਆ, ਦੋ ਹਜ਼ਾਰ ਰੁਪਏ ਦਾ ਗੱਦਾ ਜਿਹੜਾ ਤੁਸੀਂ ਇੱਥੇ ਪੁਰਾਣਾ ਕਟਾ ਸਕਦੇ ਆ।
ਚਾਰ ਹਜ਼ਾਰ ਦਾ ਜੋੜਾ, ਦੋ ਹਜ਼ਾਰ ਦਾ ਕੱਟ ਕੇ ਦੋ ਹਜ਼ਾਰ ਦਾ ਪਊਗਾ ਜੀ ਆਪਾਂ ਨੂੰ।
ਮਤਲਬ ਦੋ ਹਜ਼ਾਰ ਦਾ ਹੀ ਪੈਣਾ ਇਹ?
ਦੋ ਹਜ਼ਾਰ ਦਾ ਜੋੜਾ, ਸਿੰਗਲ ਪੀਸ ਨਹੀਂ, ਜੋੜਾ ਪਊਗਾ। ਉਹ ਗੱਦਾ ਤੁਹਾਡਾ ਭਾਵੇਂ ਲੀਰਾਂ ਵਾਲਾ ਹੋਵੇ ਪੁਰਾਣਾ, ਚਾਹੇ ਨਾਰੀਅਲ ਵਾਲਾ ਹੋਵੇ, ਜਿਹੜਾ ਮਰਜ਼ੀ ਹੋਵੇ, ਤੁਹਾਡਾ ਦੋ ਹਜ਼ਾਰ ਲੈਸ ਹੋ ਜਾਏਗਾ ਬਾਈ ਜੀ ਇਹ 'ਚ।
ਮਤਲਬ ਉਹਨੂੰ ਗੱਦਾ ਚਾਹੀਦਾ।
ਸਾਨੂੰ ਚਾਰ ਹਜ਼ਾਰ ਦਾ ਕੋਈ ਦੇ ਰਿਹਾ ਜੀ, ਕੋਈ ਪੰਤਾਲੀ ਸੌ ਦੇ ਰਿਹਾ, ਸਿਰਫ ਅਸੀਂ ਦੇ ਰਹੇ ਹਾਂ ਤੇਈ ਸੌ ਰੁਪਏ।
ਤੇ ਮਿਲਣਾ ਕਿੱਥੋਂ ਆ ਬਾਈ, ਦੱਸ ਦੇ ਕਰਾਂ ਕਿੱਥੋਂ ਮਿਲਣਾ ਇਹ?
T G FURNISHERS ਜੀ, ਜਵਾਰਕਾ ਕੈਂਪ ਜੀ, ਪਾਣੀ ਵਾਲੀ ਟੈਂਕੀ ਦੇ ਕੋਲ ਆ ਜੀ, ਬੱਸ ਸਟੈਂਡ ਨਾਲ ਹੀ ਆਪਣਾ।
ਬੱਸ ਸਟੈਂਡ ਦੇ ਬਿਲਕੁਲ ਨਾਲ ਆ, ਸਾਹਮਣੇ ਮੰਨ ਲਾ ਵੀ ਪਾਣੀ ਵਾਲੀ ਟੈਂਕੀ ਆ, ਉਹਦੇ ਬਿਲਕੁਲ ਸਾਹਮਣੇ ਬਾਈ ਹੁਣਾਂ ਦੀ ਸ਼ਾਪ ਆ। ਇੱਥੇ ਤੁਸੀਂ ਆਪਦਾ ਪੁਰਾਣਾ ਗੱਦਾ ਇਹਨਾਂ ਦੇ ਐ ਮਾਰਨਾ ਚਲਾ ਕੇ ਪੈਰਾਂ 'ਚ ਤੇ ਨਵਾਂ ਲੈ ਜਾਣਾ।
ਸਭ ਤੋਂ ਤਗੜੀ ਗੱਲ ਆ ਜੀ, ਆਪਣੇ ਐਡਰੈਸ ਲਗਾਓ, ਦੇਖੋ ਸਾਡੇ ਐਡਰੈਸ ਲਿਖਿਆ ਹੋਇਆ।
ਆ ਆ ਦਿਖਾਈ ਕਰਾਂ, ਦਿਖਾਈ ਕਰਾਂ ਵਿੱਚ ਆਹ ਤੇ ਦੇਖ ਇੱਧਰ ਆ ਜਿਹੜੇ ਜਾਣ ਵਾਲੇ ਆ, ਆ ਸਾਰੀਆਂ ਪਰਚੀਆਂ ਜਿਹੜੀਆਂ ਪਈਆਂ ਗੀਆਂ, ਇਹ ਸਾਰੀਆਂ ਅੱਜ ਬਾਈ ਹੁਣੀ ਘੱਲਣ ਵਾਲੇ ਆ। ਇੱਕ ਉਧਰ ਨੂੰ ਕੈਮਰਾ ਕਰਕੇ ਦਿਖਾ ਦੇ, ਉਹ ਬਾਈ ਹੁਣੀ ਘੱਲੀ ਵੀ ਜਾਂਦੇ ਆ।